ਫਲਾਈਟ ਮੋਡ ਤੇ ਲਾ ਦੇ।
ਗੋਲੀ ਮਾਰੀਏ ਸੁੱਖੀ ਦੀ।
ਪਾਓ ਪਾਓ ਮਾਤਾ, ਪਾਓ ਭੰਗੜਾ, ਖੁਸ਼ੀ ਦਾ ਮਾਹੌਲ ਹੈ।
ਮਾਤਾ ਹੁਣ ਕੁੜੀਆਂ ਵੀ ਪਾ ਲੈ।
ਹਾਂਜੀ।
ਦੀਦੀ, ਉਹ ਡੱਬਾ ਲੈ ਕੇ ਆਓ। ਤੁਸੀਂ ਦੋਨੋਂ ਆਓ। ਦੋਵੇਂ ਇਕੱਠੇ ਹੋ, ਆ ਜਾਓ, ਆ ਜਾਓ।
ਤੁਸੀਂ ਆਓ।
ਮਾ- ਮਾਤਾ ਨੂੰ।
ਤੂੰ ਕਿਹੜੇ ਚੈਨਲ?
ਨਹੀਂ, ਮੰਮੀ।
ਗ੍ਰੇਟ ਪੰਜਾਬੀ।
ਹਾਂਜੀ, ਮੇਰਾ ਇਹੀ ਪਿੰਡ ਆ ਭਾ।
ਠੀਕ ਹੈ ਭਾਈ।
ਹਾਂਜੀ, ਹੈਲੋ।
ਸ਼ਾਰਟ ਬਣਾ ਕੇ ਪਾ ਦੇ ਉਹਨੂੰ ਗੁਰਕਪਾਲ ਨੂੰ।
ਤੁਹਾਨੂੰ ਵਧਾਈਆਂ ਜੀ, ਤੁਹਾਨੂੰ ਵਧਾਈਆਂ।
ਹੈਂ?
ਬਿਲਕੁਲ ਬਿਲਕੁਲ, ਸਿਲੈਕਟ ਨਹੀਂ ਹੁੰਦੀ ਪਰ ਇਹ ਪਾ ਦਈਏ, ਕੁਝ ਨਹੀਂ ਹੁੰਦਾ।
ਤੂੰ ਪਾ ਦੇ, ਤੇਰਾ ਪਹਿਲਾਂ ਉਹ ਲੋਗੋ ਫੜ, ਲੋਗੋ ਫੜ, ਲੋਗੋ ਫੜ, ਲੋਗੋ ਲੋਗੋ ਲਿਆ।
ਨਹੀਂ ਨਹੀਂ, ਦੂਜੇ ਜਿਹੜੇ ਚਾਰ ਸੀਟਾਂ ਸੀ ਨਾ, ਤਿੰਨ ਜਾ
ਇੱਧਰ ਲੋਗੋ। ਅੱਛਾ, ਇੱਧਰ। ਮਾਤਾ ਜੀ, ਬਹੁਤ ਬਹੁਤ ਵਧਾਈਆਂ, ਅੱਜ ਵਿਆਹ ਵਰਗਾ ਮਾਹੌਲ ਬਣਿਆ।
ਤੁਹਾਨੂੰ ਵਧਾਈਆਂ, ਤੁਹਾਨੂੰ ਵਧਾਈਆਂ ਬਹੁਤ ਬਹੁਤ, ਪਰਿਵਾਰਾਂ ਨੂੰ ਸਾਰਿਆਂ ਨੂੰ ਜਿਨ੍ਹਾਂ ਨੇ ਇੱਥੋਂ ਤੱਕ ਬੱਚੇ ਨੂੰ ਪਹੁੰਚਾਇਆ।
ਮਾਂ ਦਾ ਸ਼ਰਿਆ ਆਸ਼ੀਰਵਾਦ ਲੈ ਕੇ ਹੀ ਅਰਦਾਸਾਂ।
ਅਸੀਂ ਅਰਦਾਸ ਸਿਰੋਂ ਲੈ ਕੇ ਗਿਆ ਸੀ ਸਵੇਰੇ, ਹਾਂ, ਦਹੀਂ ਖਵਾ ਕੇ ਭੇਜਿਆ, ਸਿਰੋਂ ਲੈ ਕੇ ਦੇ ਬੂਰ ਬਹੁਤ ਜ਼ਿਆਦਾ ਜੀ, ਬੜੇ ਹੀ ਬੂਰ ਪਾਇਆ ਮਹਾਰਾਜ ਭੈਣ ਭਰਾ ਨੇ ਸਭ ਨੇ ਹੈਂ।
ਅੱਜ ਮਿਹਨਤ ਨੂੰ ਬੂਰ ਪਿਆ। ਕੀ ਲੱਗਦਾ ਜਿਸ ਤਰ੍ਹਾਂ ਨੇਕੀ ਤੇ ਬਦੀ ਦੀ ਮਤਲਬ ਇੱਕ ਅੱਜ ਜਿੱਤ ਪ੍ਰਾਪਤ ਹੋਈ?
ਜ਼ਰੂਰ ਜ਼ਰੂਰ ਜੀ, ਜ਼ਰੂਰ।
ਇੱਕ ਪਾਸੇ ਕਹਿੰਦੇ ਸੀ ਰਾਵਣ ਹੀ ਲਾ ਲਓ ਹਨਾ, ਜਿਹੜਾ ਆਪਣੇ ਆਪ ਨੂੰ
ਹਾਂ। ਅਸੀਂ ਤਾਂ ਇਹ ਬੇਟਾ ਕੁਛ ਵੀ ਨਹੀਂ ਸਾਂ, ਅਸੀਂ ਤਾਂ ਅਜੇ ਉੱਠੇ ਨਹੀਂ ਹਾਂ। ਉਹ ਤੇ ਰਾਵਣ ਤੋਂ ਉੱਤੇ ਬਣਿਆ ਸੀ ਹੈਂ। ਉਹ ਸਾਡੇ ਧੌਣ ਚ ਕਿੱਲਾ ਠੋਕਣ ਨੂੰ ਫਿਰਦਾ ਸੀ, ਕਹਿੰਦਾ ਮੈਂ ਰੰਧਾਵਾ ਸਾਹਿਬ ਦੀ ਧੌਣ ਚ ਕਿੱਲਾ ਠੋਕਣਾ। ਉਹ ਵਾਹਿਗੁਰੂ ਬਾਬੇ ਬੁੱਢੇ ਸਾਹਿਬ ਨੇ ਅਰਦਾਸ ਸੁਣੀ ਹੈ, ਉਹ ਇਹਦਾ ਨਿਕਲ ਗਿਆ ਉੱਤੇ ਠੋਕ।
ਲੋਕਾਂ ਦੇ ਫਤਵੇ ਨੂੰ ਕਿਵੇਂ ਫਿਰ ਅੱਜ ਲੋਕਾਂ ਦਾ ਕਿੰਨਾ ਕੁ ਧੰਨਵਾਦ ਕਰੋਗੇ?
ਬਹੁਤ ਜ਼ਿਆਦਾ ਜੀ, ਅਸੀਂ ਤੁਹਾਨੂੰ ਅੱਗੇ ਵੀ ਕਿਹਾ ਵੀ ਅਸੀਂ ਧੰਨਵਾਦ ਬਹੁਤ ਜ਼ਿਆਦਾ ਕਰਾਂਗੇ। ਜਦੋਂ ਵੀ ਕੋਈ ਆ ਜਾ, ਜੀ ਆਇਆਂ ਨੂੰ, ਕਿਸੇ ਨੂੰ ਨਾ ਨਹੀਂ। ਹੁਣ ਵੀ ਜੋ ਮਰਜ਼ੀ ਕਰ ਲਿਆ ਆ ਜਾਏ, ਕਾਂਗਰਸੀ ਆ ਜਾਏ, ਆਪਣਾ ਕੋਈ ਬੰਦਾ ਆ ਜਾਏ, ਕਿਸੇ ਨੂੰ ਨਾ ਨਹੀਂ, ਜੀ ਆਇਆਂ ਨੂੰ।
ਲੋਕਾਂ ਦੀਆਂ ਉਮੀਦਾਂ ਸੀ, ਲੋ- ਜਿਹੜੀਆਂ ਉਮੀਦਾਂ ਨੇ ਗੁਰਜੀਤ ਸਿੰਘ ਰੰਧਾਵਾ ਨੂੰ ਅੱਜ ਐਮਐਲਏ ਬਣਾ ਦਿੱਤਾ, ਉਹਨਾਂ ਦੇ ਉਮੀਦਾਂ ਖਰੇ ਉਤਰ ਗਏ?
ਹਾਂਜੀ। ਬਿਲਕੁਲ ਜੀ ਬਿਲਕੁਲ, ਜੋ ਜ਼ਬਾਨਾਂ ਕੀਤੀ ਹੈ ਨਾ ਉਹ ਕਰਾਂਗੇ, ਜ਼ਰੂਰ ਕਰਾਂਗੇ, ਨਾ ਬਾਈ ਨਹੀਂ ਕੋਈ ਗੱਲ। ਬੱਚੇ ਨੂੰ ਨੌਕਰੀਆਂ ਲਵਾਵਾਂਗੇ, ਬੱਚਿਆਂ ਨੂੰ ਸਭ ਕੁਛ ਹੀ ਕਰਾਵਾਂਗੇ, ਪਿੰਡ ਦੇ ਕੰਮ ਕਰਾਵਾਂਗੇ ਸਾਰਿਆਂ ਪਿੰਡਾਂ 'ਚ ਹੀ, ਇਹ ਨਹੀਂ ਇੱਕ ਪਿੰਡ 'ਚ, ਸਭ ਦੇ ਕਰਾਵਾਂਗੇ।
ਇਹੋ ਜਿਹੀ ਗੱਲ ਕੋਈ ਨਹੀਂ। ਜੇ ਮਹਾਰਾਜ ਨੇ ਸਾਨੂੰ ਅਹੁਦਾ ਦਿੱਤਾ ਨਾ, ਅਸੀਂ ਹੰਕਾਰ ਵੀ ਨਹੀਂ ਕਰਾਂਗੇ। ਮੇਰਾ ਬੱਚਾ ਹੰਕਾਰ ਨਾ ਕਰੇ ਨਾ। ਸਾਡੇ ਪਰਿਵਾਰ 'ਚ ਇਹ ਨਹੀਂ ਹੈਗਾ। ਸਾਡੇ ਪ- ਪਰਿਵਾਰ 'ਚ ਇਹ ਹੈ ਵੀ ਇਤਫਾਕ ਆ, ਇਕੱਠੇ ਤੁਰਦੇ ਭਰਾ, ਨਵਾਂ ਇਕੱਠੀਆਂ ਕਰ ਵੇਲੇ ਸਾਰੇ ਨਵਾਂ ਇੱਥੇ ਖੜੀਆਂ ਨੇ। ਸਾਰੇ ਇਕੱਠਾ ਪਰਿਵਾਰ ਰਹਿੰਦਾ ਹੈ, ਕੋਈ ਗੱਲ ਨਹੀਂ। ਸਾਡੇ ਪਰਿਵਾਰ 'ਚ ਇੰਨਾ ਕੁ ਇੰਨਾ ਕੁ ਹਾਂ, ਹਾਂ, ਚਲੋ ਹੋਰ।
ਜਿੰਦਾਬਾਦ, ਜਿੰਦਾਬਾਦ।
ਆ ਦੇ ਦਿਓ ਬਸ। ਅੱਜ ਨਾਲ ਖੋਲ੍ਹ ਇੱਧਰ ਹੀ ਖੋਲ੍ਹ। ਅੱਜ ਅੱਜ ਵੱਡੀ ਜਿੱਤ ਪ੍ਰਾਪਤ ਹੋਈ ਹੈ।
ਹਾਂਜੀ, ਬਹੁਤ ਤਗੜੀ ਜਿੱਤ ਪ੍ਰਾਪਤ ਹੈ ਜੀ। ਸਾਰੇ ਹਲਕੇ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਧੰਨਵਾਦ ਸਾਰੇ ਹੀ ਵੋਟਰਾਂ ਸਪੋਰਟਰਾਂ ਦਾ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਅੱਜ ਜਿਹੜਾ ਇਹ ਆਹ ਜਿਹੜਾ ਫਤਵਾ ਜਿਹੜਾ ਰੰਧਾਵਾ ਸਾਹਿਬ ਦੇ ਹੱਕ ਦੇ ਵਿੱਚ ਦਿੱਤਾ ਹੈ ਜੀ।
ਇੱਕ ਪਾਸੇ ਡਿਪਟੀ ਸੀਐਮ, ਇੱਕ ਆਮ ਘਰ ਲੋਕਾਂ ਦੇ ਮੂਡ ਨੂੰ ਫਿਰ।
ਵੇਖੋ ਜੀ, ਲੋਕਾਂ ਨੇ ਦੋ ਢਾਈ ਸਾਲ ਦੇ ਵਿੱਚ ਜੋ ਰੰਧਾਵਾ ਸਾਹਿਬ ਨੇ ਕੰਮ ਕੀਤੇ ਨੇ ਹਲਕੇ ਦੇ ਵਿੱਚ, ਉਹਦੇ ਮਤਹਿਤ ਹੀ ਜਿਹੜਾ ਫਤਵਾ ਹੈ ਰੰਧਾਵਾ ਸਾਹਿਬ ਦੇ ਕੰਮਾਂ ਕਰਕੇ ਲੋਕਾਂ ਨੇ ਉਹਨਾਂ ਨੂੰ ਜਿਹੜਾ ਫਤਵਾ ਦਿੱਤਾ ਆ, ਤੇ ਅੱਗੇ ਤੋਂ ਵੀ ਰੰਧਾਵਾ ਸਾਹਿਬ ਨੇ ਵੱਧ ਤੋਂ ਵੱਧ ਮਿਹਨਤ ਕਰਕੇ ਹਲਕੇ ਦੇ ਲੋਕਾਂ ਦੀ ਸੇਵਾ ਕਰਨੀ।
ਹਾਂਜੀ, ਕਿਵੇਂ ਦਾ ਲੱਗ ਰਿਹਾ ਅੱਜ ਪਿੰਡ ਪਿੰਡ ਨੂੰ ਐਮਐਲਏ ਮਿਲ ਗਿਆ ਜੀ ਨਵਾਂ?
ਸਭ ਤੋਂ ਵੱਡੀ ਜਿਹੜੀ ਖੁਸ਼ੀ ਵਾਲੀ ਗੱਲ ਹੈ ਕਿ ਜਿਹੜੀ ਅਸੀਂ ਮਿਹਨਤ ਕਰ ਰਹੇ ਸੀ, ਜਿੱਦਣ ਤੋਂ ਇਹ ਟਿਕਟ ਮਿਲੀ ਸੀ ਸਾਨੂੰ, ਤੇ ਇਸ ਗੱਲ ਦਾ ਖੁਸ਼ੀ ਇਸ ਗੱਲ ਦੀ ਹੈ ਕਿ ਸਾਡੀ ਮਿਹਨਤ ਨੂੰ ਪ੍ਰਮਾਤਮਾ ਨੇ, ਰੰਧਾਵਾ ਸਾਹਿਬ ਦੀ ਮਿਹਨਤ ਨੂੰ ਫਲ ਲਾਇਆ। ਲੋਕਾਂ ਦਾ ਬਹੁਤ ਬਹੁਤ ਸਪੋਰਟਰ ਜਿਨ੍ਹਾਂ ਨੇ ਇਹ ਸਾਨੂੰ ਵੋਟਾਂ ਪਾ ਕੇ ਕਾਮਯਾਬ ਕੀਤਾ, ਰੰਧਾਵਾ ਸਾਹਿਬ ਨੂੰ ਕਾਮਯਾਬ ਕੀਤਾ। ਡੋਰ ਟੂ ਡੋਰ ਵੀ ਅਸੀਂ ਮੈਡਮ ਜੀ ਦੇ ਨਾਲ ਵੀ ਕਰਦੇ ਰਹੇ। ਬਹੁਤ ਧੰਨਵਾਦ ਹੈ ਲੋਕਾਂ ਦਾ, ਬਾਬੇ ਬੁੱਢੇ ਸਾਹਿਬ ਦਾ, ਕਿ ਜਿਹਨੇ ਸ਼ਾਹਪੁਰ ਨਗਰੀ ਦਾ ਨਾਂ ਜਿਹੜਾ ਹੈ ਬਹੁਤ ਹਲਕੇ ਦੇ ਵਿੱਚ ਉੱਪਰ ਲੈ ਕੇ ਆਏ ਨੇ, ਕਿਉਂਕਿ ਇੱਕ ਬੜੀ ਵੱਡੀ ਮਾਣ ਵਾਲੀ ਗੱਲ ਹੁੰਦੀ ਹੈ ਕਿ ਇੱਕ ਪਿੰਡ ਦਾ ਐਮਐਲਏ ਹੋਵੇ। ਅਸੀਂ ਪਹਿਲਾਂ ਤੋਂ ਸ਼ੁਰੂ ਤੋਂ ਪਰਿਵਾਰ ਵਾਂਗ ਰਹੇ ਹਾਂ ਤੇ ਹੁਣ ਸਾਨੂੰ ਬਹੁਤ ਹੋਰ ਵੱਧ ਖੁਸ਼ੀ ਇਸ ਚੀਜ਼ ਦੀ ਹੋ ਰਹੀ ਹੈ ਕਿ ਸਾਡੇ ਭਾਜੀ ਜਿਹੜੇ ਨੇ ਏਡੀ ਵਿਧਾਨ ਸਭਾ ਤੱਕ ਪਹੁੰਚੇ ਆ। ਪਿੰਡ ਸ਼ਾਹਪੁਰ ਜਾਜਨ ਦਾ ਤੇ ਵਿਕਾਸ ਹੋਣਾ ਹੀ ਹੋਣਾ, ਹਲਕੇ ਦਾ ਵਿਕਾਸ ਬਹੁਤ ਜ਼ਿਆਦਾ ਹੋਏਗਾ, ਕਿਉਂਕਿ ਭਾਜੀ ਦੀ ਬਹੁਤ ਮਿਹਨਤ ਹੈ, ਬਹੁਤ ਮਿਹਨਤ ਕਰਨ ਵਾਲੇ ਇਨਸਾਨ ਨੇ।
ਲੱਗਦਾ ਕਿ ਭਗਵੰਤ ਮਾਨ ਨੇ ਜੋ ਕਿਹਾ ਸੀ ਕਿ ਡੇਰਾ ਬਾਬਾ ਨਾਨਕ ਵਾਸੀਓ ਹਿੱਸਾ ਪਾਓ, ਤੁਹਾਨੂੰ ਡਬਲ ਸਪੀਡ ਦਾ ਕੰਮ ਦੇਵਾਂ, ਲੱਗਦਾ ਲੋਕਾਂ ਨੇ ਉਸੇ ਕੰਮ ਨੂੰ ਮੋਹਰ ਲਾਈ।
ਬ- ਹਾਂਜੀ ਹਾਂਜੀ ਭਾਈ, ਇਹ ਬਿਲਕੁਲ ਸਹੀ ਗੱਲ ਆ। ਉਹਨਾਂ ਨੇ ਕਿਹਾ ਸੀ ਕਿ ਡਬਲ ਸਪੀਡ ਦੇ ਨਾਲ ਕੰਮ, ਸਾਨੂੰ ਇੰਨਾ ਪਤਾ ਹੈ ਕਿ ਸਾਡੇ ਜਿਹੜੇ ਗੁਰਦੀਪ ਸਿੰਘ ਭਾਜੀ ਆ, ਇਹ ਹੁਣ ਹਲਕੇ ਦਾ ਵਿਕਾਸ ਡਬਲ ਕਰਾਉਣਗੇ। ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਅਸੀਂ ਵੱਡੇ ਮਾਰਜਨ ਦੇ ਨਾਲ ਆਪਣੇ ਰੰਧਾਵਾ ਸਾਹਿਬ ਨੂੰ ਜਿਤਾਵਾਂਗੇ। ਭਗਵੰਤ ਮਾਨ ਦਾ ਬਹੁਤ ਬਹੁਤ, ਭਗਵੰਤ ਮਾਨ ਸਰਦਾਰ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਿ ਏਡੀ ਵੱਡੀ ਸਾਨੂੰ ਟਿਕਟ ਦੇ ਕੇ ਨਵਾਜਿਆ। ਧੰਨਵਾਦ ਉਹਨਾਂ ਦਾ ਵੀ ਤੇ ਧੰਨਵਾਦ ਲੋਕਾਂ ਦਾ ਜਿਨ੍ਹਾਂ ਨੇ ਵੋਟਾਂ ਪਾਈਆਂ। ਧੰਨਵਾਦ।
ਇਦਾਂ ਹੀ ਫੜੋ।
ਸਤਿ ਸ਼੍ਰੀ ਅਕਾਲ ਭਾਈ।
ਹਾਂਜੀ, ਅੱਜ ਐਮਐਲਏ ਬਣ ਗਏ ਰੰਧਾਵਾ ਸਾਹਿਬ, ਕਿਵੇਂ ਦਾ ਮਹਿਸੂਸ ਕਰ
ਮੈਂ ਕਹਿੰਦੀ ਅੱਜ ਕੋਈ ਵਰਡਸ ਹੀ ਨਹੀਂ ਹੈਗੇ, ਵਰਡਸ ਹੀ ਮੁੱਕ ਗਏ ਆ। ਬਾਕੀ ਇਹ ਵੀ ਬੜੀ ਖੁਸ਼ੀ ਹੈ ਸਾਨੂੰ, ਬਹੁਤ ਮਿਹਨਤ ਕੀਤੀ ਸੀ ਇਹਨਾਂ ਨੇ ਤੇ ਉਹ ਮਿਹਨਤ ਦਾ ਸਾਨੂੰ ਅੱਜ ਫਲ ਮਿਲਿਆ।
ਰੰਧਾਵਾ ਸਾਹਿਬ ਨੇ ਮਿਹਨਤ ਕੀਤੀ ਸੀ, ਤੁਸੀਂ ਵੀ ਬਹੁਤ ਮਿਹਨਤ ਕੀਤੀ, ਬੀਬੀਆਂ ਨੂੰ ਨਾਲ ਲੈ ਕੇ ਕੰਪੇਨਿੰਗ ਕੀਤੀ, ਅੱਜ ਲੋਕਾਂ ਨੇ ਤੁਹਾਡੇ ਹੱਕ 'ਚ ਫਤਵਾ ਦਿੱਤਾ।
ਬਿਲਕੁਲ ਜੀ, ਮੇਰੀ ਮਿਹਨਤ ਇਹਨਾਂ ਦੇ ਨਾਲ ਹੀ ਚੱਲਦੀ ਰਹੀ ਹੈ। ਮੈਂ ਤੇ ਇਹ ਬਾਹਰ ਦਾ ਕੰਮ ਸਾਂਭਦੇ ਸੀ ਤੇ ਮੈਂ ਕਿਚਨ ਦਾ ਕੰਮ ਸਾਂਭਦੀ ਰਹੀ। ਮੈਂ ਕਿਸੇ ਨੂੰ ਜਿਸ ਤਰ੍ਹਾਂ ਵੀ ਕੋਈ ਆਉਂਦਾ ਸੀ, ਲੰਗਰ ਪ੍ਰਸ਼ਾਦਾ ਨਾਲ ਚੱਲਦਾ ਰਿਹਾ। ਹੁਣ ਮੇਰੀ ਡਿਊਟੀ ਬਾਹਰ ਦੀ ਲੱਗੀ ਸੀ, ਉਹ ਵੀ ਮੈਂ ਪੂਰੀ ਉਦਾਂ ਹੀ ਕੀਤੀ ਹੈ। ਤੇ ਬਾਕੀ ਉਹ ਤੁਹਾਡੇ ਸਾਹਮਣੇ ਜੋ ਕੁਛ ਅਗਰ ਲੋਕਾਂ ਨੇ ਫਤਵਾ ਦਿੱਤਾ ਹੈ।
ਲੋਕਾਂ ਦੀਆਂ ਉਮੀਦਾਂ ਤੇ ਬਿਲਕੁਲ ਖਰੇ ਉਤਰੋ।
ਬਿਲਕੁਲ ਜੀ ਬਿਲਕੁਲ, ਜਿੰਨਾ ਕੁ ਸਾਡੇ।